ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪ ਜੀ ਦਾ ਇਸ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਗੱਲਬਾਤ ਕਰਾਂਗੇ ਕਿ ਰਾਤ ਨੂੰ ਜਦੋਂ ਵੀ ਅੱਖ ਖੁਲੇ, ਬਿਨਾਂ ਇਸ਼ਨਾਨ ਕੀਤੇ 11 ਦਿਨ ਦਾ ਸ਼ਬਦ ਜਪਣ ਨਾਲ ਹਰ ਇੱਛਾ ਪੂਰੀ ਹੁੰਦੀ ਹੈ। ਇਸ ਸ਼ਬਦ ਦਾ ਜਾਪ ਕਰਨ ਨਾਲ ਘਰ ਵਿੱਚੋਂ ਦੁੱਖ, ਤਕਲੀਫ, ਬਿਮਾਰੀ ਦੂਰ ਹੋਵੇਗੀ ਤੇ ਜੋ ਵੀ ਆਪਣੇ ਕੰਮ ਨਹੀਂ ਬਣਦੇ, ਉਹ ਵੀ ਬਣਨ ਲੱਗ ਜਾਣਗੇ। ਤੇ ਇਸ ਪਾਠ ਦਾ ਜਾਪ ਤੁਸਾਂ ਨੇ ਇਸ ਤਰ੍ਹਾਂ ਕਰਨਾ ਹੈ, ਜੋ ਵਿਧੀ ਮੈਂ ਇਸ ਵਿੱਚ ਵੀ ਦੱਸਾਂਗੀ, ਉਸੇ ਤਰ੍ਹਾਂ ਆਪ ਜੀ ਨੇ ਇਹ ਪਾਠ ਕਰਨਾ ਹੈ। ਤਾਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿਸੇ ਹੋਰ ਦਾ ਵੀ ਭਲਾ ਹੋਵੇ ਤੇ ਉਹ ਵੀ ਨਾਮ ਬਾਣੀ ਦੇ ਨਾਲ ਜੁੜੇ ਤੇ ਇਸ ਸ਼ਬਦ ਦਾ ਜਾਪ ਕਰੇ। ਜਦੋਂ ਵੀ ਆਪਾਂ ਕੋਈ ਵੀ ਪਾਠ ਕਰਦੇ ਹਾਂ ਜਾਂ ਜਾਪ ਕਰਦੇ ਹਾਂ, ਜਦ ਤੱਕ ਆਪਣੇ ਉਹਦੇ ਉੱਤੇ ਵਿਸ਼ਵਾਸ ਨਹੀਂ ਹੁੰਦਾ, ਆਪਾਂ ਪਾਠ ਤੇ ਵਿਸ਼ਵਾਸ ਨਹੀਂ ਕਰਦੇ, ਤਦ ਤੱਕ ਆਪਣਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ। ਜੇਕਰ ਆਪਾਂ ਪਾਠ ਕਰਦੇ ਹੋਏ ਉਹਦੇ ਉੱਤੇ ਵਿਸ਼ਵਾਸ ਕਰਾਂਗੇ, ਪਾਠ ਤੇ ਵਿਸ਼ਵਾਸ ਕਰਾਂਗੇ ਤੇ ਉਸਨੂੰ ਇੱਕ ਮਨ ਚਿੱਤ ਹੋ ਕੇ ਕਰਾਂਗੇ, ਤਾਂ ਕੋਈ ਵੀ ਅਜਿਹਾ ਕੰਮ ਨਹੀਂ ਹੁੰਦਾ ਜੋ ਆਪਣਾ ਸਿਰੇ ਨਾ ਚੜ੍ਹਦਾ ਹੋਵੇ। ਵਾਹਿਗੁਰੂ ਜੀ ਦੇ ਚਰਨਾਂ ਵਿੱਚ ਆਪਾਂ ਜਦੋਂ ਅਰਦਾਸ ਕਰਦੇ ਹਾਂ ਪਾਠ ਕਰਕੇ ਕਿ ਵਾਹਿਗੁਰੂ ਜੀ ਸਾਡੇ ਇਸ ਕੰਮ ਨੂੰ ਸਿਰੇ ਚੜ੍ਹਾਓ, ਤਾਂ ਹੋ ਹੀ ਨਹੀਂ ਸਕਦਾ ਕਿ ਤੁਹਾਡਾ ਕੋਈ ਵੀ ਕੰਮ ਅਜਿਹਾ ਹੋਵੇ ਜੋ ਨਾ ਸਿਰੇ ਚੜ੍ਹੇ। ਤੇ ਆਪਾਂ ਨੂੰ ਇਹ ਜਾਪ ਤਾਂ ਜਪਣਾ ਹੀ ਹੈ, ਸ਼ਬਦ ਦਾ ਜਾਪ ਕਰਨਾ ਹੈ, ਪਰ ਨਾਲ ਦੇ ਨਾਲ ਆਪਾਂ ਨੂੰ ਵਿਸ਼ਵਾਸ ਵੀ ਰੱਖਣਾ ਹੈ ਗੁਰੂ ਦੇ ਚਰਨਾਂ ਵਿੱਚ। ਇਸ ਵਾਹਿਗੁਰੂ ਜੀ ਦੇ ਸ਼ਬਦ ਵਿੱਚ ਆਪਾਂ ਨੂੰ ਵਿਸ਼ਵਾਸ ਰੱਖ ਕੇ ਹੀ ਆਪਣਾ ਜਾਪ ਕਰਨਾ ਹੈ। ਜਿਵੇਂ ਆਪਾਂ ਵੇਖਦੇ ਹਾਂ ਕਿ ਇੱਕ ਬੰਦਾ ਤਾਂ ਸਾਰਾ ਸਾਰਾ ਦਿਨ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਕਰਦਾ ਹੈ, ਪੰਜ ਬਾਣੀਆਂ ਦਾ ਵੀ ਪਾਠ ਕਰਦਾ ਹੈ, ਪਰ ਜਦ ਤੱਕ ਉਸਦਾ ਮਨ ਪਾਠ ਦੇ ਨਾਲ, ਬਾਣੀ ਦੇ ਨਾਲ ਜੁੜਦਾ ਨਹੀਂ, ਇੱਕ ਮਨ ਚਿੱਤ ਹੋ ਕੇ ਨਹੀਂ ਕਰਦਾ, ਤਾਂ ਉਸਦੀ ਮਨੋਕਾਮਨਾ ਛੇਤੀ ਪੂਰੀ ਨਹੀਂ ਹੁੰਦੀ। ਦੂਜੇ ਪਾਸੇ ਇੱਕ ਬੰਦਾ ਚਾਹੇ ਮੂਲ ਮੰਤਰ ਸਾਹਿਬ ਜੀ ਦਾ ਪਾਠ ਹੀ ਕਰ ਲਵੇ, ਚਾਹੇ ਵਾਹਿਗੁਰੂ ਜੀ ਦਾ ਸਿਮਰਨ ਹੀ ਕਰ ਲਵੇ, ਤਾਂ ਵੀ ਉਹਦੀ ਅਰਦਾਸ ਪ੍ਰਵਾਨ ਹੋ ਜਾਂਦੀ ਹੈ ਤੇ ਉਹਦੀ ਹਰ ਮਨੋਕਾਮਨਾ ਛੇਤੀ ਪੂਰੀ ਹੋ ਜਾਂਦੀ ਹੈ। ਇਹਦੇ ਪਿੱਛੇ ਇੱਕ ਹੀ ਰੀਜ਼ਨ ਹੈ, ਉਹ ਹੈ ਸ਼ਰਧਾ, ਭਾਵਨਾ ਤੇ ਵਿਸ਼ਵਾਸ। ਬਿਨਾਂ ਕਿਸੇ ਕਿੰਤੂ ਪਰੰਤੂ ਤੋਂ ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖਣਾ। ਸਿਰਫ ਇਹੀ ਇੱਕ ਕਾਰਨ ਹੁੰਦਾ ਹੈ ਕਿ ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖ ਕੇ ਆਪਾਂ ਨੂੰ ਪਾਠ ਕਰਨਾ ਚਾਹੀਦਾ ਹੈ। ਇਹ ਨਹੀਂ ਹੁੰਦਾ ਕਿ ਵਾਹਿਗੁਰੂ ਜੀ ਨੂੰ ਇੱਕ ਬੰਦਾ ਤਾਂ ਪਿਆਰਾ ਹੈ ਤੇ ਦੂਜਾ ਨਹੀਂ ਹੈ, ਇਹ ਨਹੀਂ ਹੁੰਦਾ। ਵਾਹਿਗੁਰੂ ਜੀ ਨੂੰ ਸਭ ਇੱਕ ਸਮਾਨ ਹੁੰਦੇ ਨੇ। ਉਹ ਬਾਤ ਹੁੰਦੀ ਹੈ ਸਿਰਫ ਪਾਠ ਦੇ ਕਰਨ ਤੇ ਵਿਸ਼ਵਾਸ ਦੀ, ਤੇ ਵਿਸ਼ਵਾਸ ਕਰਕੇ ਆਪਾਂ ਨੂੰ ਪਾਠ ਕਰਨਾ ਚਾਹੀਦਾ ਹੈ, ਤਾਂ ਸਾਰੇ ਮਨੋਕਾਮਨਾਵਾਂ ਛੇਤੀ ਪੂਰੀ ਹੋ ਜਾਂਦੀਆਂ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਜੋ ਆਪਾਂ ਨੇ ਇਹ ਸ਼ਬਦ ਕਰਨਾ ਹੈ, ਸ਼ਬਦ ਦਾ ਜਾਪ ਕਰਨਾ ਹੈ, ਉਹ ਕਿਸ ਵੇਲੇ ਕਰਨਾ ਹੈ ਤੇ ਕਿਸ ਤਰ੍ਹਾਂ ਕਰਨਾ ਹੈ, ਇਹ ਆਪਾਂ ਅੱਗੇ ਵੀਡੀਓ 'ਚ ਸ਼ੇਅਰ ਕਰਾਂਗੇ।
ਸਾਡੀ ਅੱਖ ਚਾਹੇ ਰਾਤ ਨੂੰ 12 ਵਜੇ ਖੁੱਲੇ ਜਾਂ 1 ਵਜੇ ਖੁੱਲੇ, ਆਪਾਂ ਬਿਨਾਂ ਇਸ਼ਨਾਨ ਕਰੇ ਹੋਏ ਵੀ ਇਸ ਸ਼ਬਦ ਦਾ ਸਿਮਰਨ ਜਾਪ ਕਰ ਸਕਦੇ ਹਾਂ। ਜਦੋਂ ਵੀ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਹੈ ਤਾਂ ਆਪਣੇ ਕੋਲ ਜਲ ਜ਼ਰੂਰ ਰੱਖਣਾ ਹੈ। ਜਦੋਂ ਵੀ ਕੋਈ ਵੀ ਪਾਠ ਕਰੋ ਤਾਂ ਹਮੇਸ਼ਾ ਕੋਲ ਜਲ ਜ਼ਰੂਰ ਰੱਖਿਆ ਕਰੋ। ਪਾਠ ਕਰਨ ਤੋਂ ਬਾਅਦ ਇਹ ਜਿਹੜਾ ਜਲ ਹੁੰਦਾ ਹੈ, ਇਹਨੂੰ ਆਪਣੇ ਸਾਰੇ ਪਰਿਵਾਰ ਨੂੰ ਛਕਾਓ ਸਵੇਰੇ ਉੱਠ ਕੇ ਤੇ ਆਪ ਵੀ ਛਕੋ ਤੇ ਪੂਰੇ ਘਰ ਵਿੱਚ ਉਸ ਜਲ ਦਾ ਛਿੱਟਾ ਜ਼ਰੂਰ ਦੇਵੋ। ਹੁਣ ਆਪਾਂ ਗੱਲ ਕਰਦੇ ਹਾਂ ਕਿ ਸ਼ਬਦ ਕਿੰਨੇ ਵਾਰ ਜਪਣਾ ਹੈ ਤੇ ਕਿਹੜਾ ਸ਼ਬਦ ਹੈ। ਸ਼ਬਦ ਹੈ ਜੀ ਮੂਲ ਮੰਤਰ ਸਾਹਿਬ ਜੀ ਦਾ। ਮੂਲ ਮੰਤਰ ਸਾਹਿਬ ਜੀ ਦਾ ਜਾਪ ਕਰਨ ਦੇ ਨਾਲ ਬਹੁਤ ਵੱਡੀ ਕਿਰਪਾ ਹੁੰਦੀ ਹੈ। ਇੱਕ ਪਾਕਿਸਤਾਨ ਦੀ ਘਟਨਾ ਜੋ ਕਿ ਸੱਚੀ ਘਟਨਾ ਹੈ ਤੇ ਆਪ ਜੀ ਨੇ ਉਸ ਘਟਨਾ ਨੂੰ ਵੀ ਸੁਣਿਆ ਹੋਵੇਗਾ। ਇੱਕ ਗਰੀਬ ਪਰਿਵਾਰ ਦਾ ਬੱਚਾ ਰਾਸ਼ਟਰਪਤੀ ਬਣਿਆ ਸੀ, ਜਿਨ੍ਹਾਂ ਦੇ ਘਰ ਵਿੱਚ ਬਹੁਤ ਹੀ ਜ਼ਿਆਦਾ ਗਰੀਬੀ ਸੀ ਤੇ ਖਾਣ ਨੂੰ ਦਾਣੇ ਵੀ ਨਹੀਂ ਹੁੰਦੇ ਸੀ। ਉਸ ਘਰ ਦਾ ਬੱਚਾ ਰਾਸ਼ਟਰਪਤੀ ਬਣਿਆ ਸੀ ਦੇਸ਼ ਦਾ, ਪਾਕਿਸਤਾਨ ਦਾ ਰਾਸ਼ਟਰਪਤੀ ਬਣਿਆ ਸੀ ਉਹ ਬੱਚਾ, ਜਿਸ ਦੇ ਘਰ ਵਿੱਚ ਇੱਕ ਵੀ ਟਾਈਮ ਦੀ ਰੋਟੀ ਖਾਣ ਦਾ ਪ੍ਰਬੰਧ ਨਹੀਂ ਸੀ ਹੁੰਦਾ। ਉਹ ਇੱਕ ਮੁਸਲਮਾਨ ਪਰਿਵਾਰ ਸੀ, ਪਰ ਉਸ ਮੁਸਲਮਾਨ ਪਰਿਵਾਰ ਨੇ ਵੀ ਮੂਲ ਮੰਤਰ ਦਾ ਸਹਾਰਾ ਲਿਆ ਤੇ ਉਹਨਾਂ ਨੇ ਇੰਟਰਵਿਊ ਵਿੱਚ ਵੀ ਇਹ ਦੱਸਿਆ ਸੀ ਕਿ ਉਹਨਾਂ ਦੇ ਪਰਿਵਾਰ ਦਾ ਹਰ ਇੱਕ ਇਨਸਾਨ, ਹਰ ਇੱਕ ਮੈਂਬਰ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਵੀ ਸਾਰੇ ਸ਼ਬਦ ਦਾ ਜਾਪ ਕਰਦੇ ਨੇ, ਮੂਲ ਮੰਤਰ ਸਾਹਿਬ ਦਾ ਜਾਪ ਕਰਦੇ ਨੇ ਤੇ ਅੱਜ ਤੱਕ ਵੀ ਉਹ ਇਸ ਮੰਤਰ ਦਾ ਜਾਪ ਕਰਦੇ ਨੇ। ਤਾਂ ਤੁਸੀਂ ਵੇਖੋ ਜੀ, ਜਿਨ੍ਹਾਂ ਨੇ ਵੀ ਗੁਰੂ ਸਾਹਿਬ ਜੀ ਦੇ ਪਿਆਰ ਨੂੰ ਪਾ ਲਿਆ ਹੈ, ਉਹਨਾਂ ਦੀ ਨਿੱਘ ਨੂੰ ਪਾ ਲਿਆ ਹੈ, ਉਹ ਕਦੇ ਵੀ ਆਪਣੇ ਗੁਰੂ ਸਾਹਿਬ ਜੀ ਨੂੰ ਨਹੀਂ ਵਿਸਾਰਦੇ। ਤੇ ਫਿਰ ਉਹ ਆਪਣੇ ਗੁਰੂ ਸਾਹਿਬਾਨ ਜੀ ਦੇ ਲੜ ਨੂੰ ਫੜ ਕੇ ਰੱਖਦੇ ਆ, ਪੂਰੀ ਜ਼ਿੰਦਗੀ ਫੜ ਕੇ ਰੱਖਦੇ ਆ ਤੇ ਕਦੇ ਵੀ ਨਹੀਂ ਛੱਡਦੇ। ਪਰ ਸਾਡੇ ਅੰਦਰ ਇੱਕ ਪ੍ਰੋਬਲਮ ਆ ਜਾਂਦੀ ਹੈ ਕਿ ਆਪਾਂ ਪੂਰੀ ਤਰ੍ਹਾਂ ਗੁਰੂ ਤੇ ਵਿਸ਼ਵਾਸ ਨਹੀਂ ਕਰ ਸਕਦੇ, ਜੋ ਕਿ ਆਪਾਂ ਨੂੰ ਕਰਨਾ ਚਾਹੀਦਾ ਹੈ। ਜੇਕਰ ਆਪਾਂ ਵੀ ਗੁਰੂ ਸਾਹਿਬ ਤੇ ਵਿਸ਼ਵਾਸ ਕਰਨ ਲੱਗ ਜਾਈਏ ਤਾਂ ਆਪਾਂ ਉੱਤੇ ਵੀ ਕਿਰਪਾ ਜ਼ਰੂਰ ਹੋਵੇਗੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਇਸ ਸ਼ਬਦ ਦਾ ਜਾਪ ਕਰਨਾ ਹੈ। ਜੇਕਰ ਤੁਸੀਂ ਬਿਸਤਰ ਤੇ ਵੀ ਬੈਠੇ ਹੋਣ ਤਾਂ ਵੀ ਆਪਾਂ ਇਸ ਸ਼ਬਦ ਦਾ ਜਾਪ ਕਰ ਸਕਦੇ ਹਾਂ, ਪਰ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਜੋ ਆਪਣਾ ਬਿਸਤਰ ਹੈ ਉਹ ਪਵਿੱਤਰ ਹੋਵੇ ਤੇ ਕਿਸੇ ਤਰ੍ਹਾਂ ਵੀ ਉਹ ਮੈਲਾ ਨਾ ਹੋਵੇ, ਗੰਦਾ ਨਾ ਹੋਵੇ। ਪਵਿੱਤਰ ਹੋਣਾ, ਪਵਿੱਤਰਤਾ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਮੂਲ ਮੰਤਰ ਸਾਹਿਬ ਜੀ ਦਾ ਜਾਪ 108 ਵਾਰ ਕਰ ਲਵੋ ਤਾਂ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੁੰਦੀ ਹੈ। ਜੇ ਤੁਸੀਂ 108 ਵਾਰ ਇਹ ਸ਼ਬਦ ਦਾ ਜਾਪ ਕਰਨ ਦੇ ਨਾਲ ਨਾਲ ਦਿਨ ਵਿੱਚ ਵੀ ਆਪਣੇ ਕੰਮਕਾਰਾਂ ਨੂੰ ਕਰਦੇ ਹੋਏ ਵੀ ਇਸ ਸ਼ਬਦ ਦਾ ਜਾਪ ਕਰਦੇ ਹੋ ਤਾਂ ਤੁਸੀਂ ਯਕੀਨ ਮੰਨਿਓ ਤੁਹਾਡੇ ਘਰ ਦੀ ਜੋ ਦਿਸ਼ਾ ਹੈ ਉਹ ਬਦਲ ਜਾਵੇਗੀ, ਕਿਉਂਕਿ ਵਾਹਿਗੁਰੂ ਜੀ ਦੀ ਇੰਨੀ ਛੇਤੀ ਕਿਰਪਾ ਹੋਣ ਲੱਗ ਜਾਂਦੀ ਹੈ ਜੇ ਆਪਾਂ ਪੂਰਾ ਦਿਨ ਕੰਮਕਾਰ ਕਰਦੇ ਹੋਏ ਵੀ ਇਸ ਸ਼ਬਦ ਦਾ ਜਾਪ ਕਰਦੇ ਹਾਂ। ਦਿਨ ਵਿੱਚ ਜੇ ਕੰਮ ਕਰਦੇ ਹੋਏ ਵੀ ਮੂਲ ਮੰਤਰ ਸਾਹਿਬ ਜੀ ਦਾ ਜਾਪ ਕਰਦੇ ਰਹੋਗੇ ਤਾਂ ਤੁਸੀਂ ਜੋ ਸੋਚੋਗੇ ਉਹ ਚੀਜ਼ਾਂ ਸੱਚ ਹੋਣ ਸ਼ੁਰੂ ਹੋ ਜਾਣਗੀਆਂ।
ਗੁਰੂ ਸਾਹਿਬਾਨ ਜੀ ਤੁਹਾਡੇ ਮੰਗਣ ਤੋਂ ਪਹਿਲਾਂ ਹੀ ਉਹ ਚੀਜ਼ਾਂ ਤੁਹਾਡੀ ਝੋਲੀ ਵਿੱਚ ਪਾ ਦੇਣਗੇ। ਇੰਨੀ ਵੱਡੀ ਕਿਰਪਾ ਹੁੰਦੀ ਹੈ ਵਾਹਿਗੁਰੂ ਜੀ ਦੀ। ਜੇ ਆਪਾਂ ਮੂਲ ਮੰਤਰ ਸਾਹਿਬ ਜੀ ਦਾ ਪਾਠ, ਜਾਪ, ਸਿਮਰਨ ਕਰੀਏ ਤਾਂ ਬਹੁਤ ਵੱਡੀ ਕਿਰਪਾ ਹੁੰਦੀ ਹੈ ਜੀ। ਪਰ ਤੁਸੀਂ ਇਹ ਨਹੀਂ ਸੋਚਣਾ ਕਿ ਆਪਾਂ ਇੰਨੇ ਦਿਨਾਂ ਤੋਂ ਪਾਠ ਕਰ ਰਹੇ ਹਾਂ ਤੇ ਇੰਨੀ ਵਾਰੀ ਕਰ ਲਿਆ ਹੈ ਤੇ ਆਪਣਾ ਕੰਮ ਰਾਸ ਨਹੀਂ ਆਇਆ। ਇਹ ਨਹੀਂ ਸੋਚਣਾ ਦਿਮਾਗ ਵਿੱਚ ਥੋੜ੍ਹਾ ਜਿਹਾ ਵੀ, ਕਿਉਂਕਿ ਵਾਹਿਗੁਰੂ ਜੀ 'ਤੇ ਵਿਸ਼ਵਾਸ ਰੱਖ ਕੇ ਆਪਾਂ ਨੂੰ ਇਹ ਸਿਮਰਨ ਜਾਪ ਕਰਨਾ ਹੈ ਤੇ ਵਾਹਿਗੁਰੂ ਆਪਣੇ ਉੱਤੇ ਜ਼ਰੂਰ ਕਿਰਪਾ ਕਰਦੇ ਨੇ। ਆਪਾਂ ਨੂੰ ਕਦੇ ਵੀ ਇਹ ਨਹੀਂ ਸੋਚਣਾ ਕਿ ਉਸ ਬੰਦੇ ਦਾ ਤਾਂ ਕੰਮ ਛੇਤੀ ਹੋ ਗਿਆ ਸੀ, ਉਹ ਇਹ ਪਾਠ ਕਰਦਾ ਸੀ ਤੇ ਮੇਰਾ ਕੰਮ ਹਜੇ ਤੱਕ ਨਹੀਂ ਹੋਇਆ, ਵਾਹਿਗੁਰੂ ਨੇ ਮੇਰੀ ਅਰਦਾਸ ਹਜੇ ਤੱਕ ਨਹੀਂ ਸੁਣੀ। ਤੇ ਆਪਾਂ ਨੂੰ ਇਹਨਾਂ ਸੋਚਾਂ ਤੋਂ ਪਰੇ ਹੋ ਕੇ ਵਿਸ਼ਵਾਸ ਲਗਾ ਕੇ, ਆਪਣੇ ਵਾਹਿਗੁਰੂ 'ਤੇ ਵਿਸ਼ਵਾਸ ਕਰਕੇ ਫਿਰ ਆਪਾਂ ਨੂੰ ਇਹ ਸ਼ਬਦ ਦਾ ਜਾਪ ਕਰਨਾ ਹੈ। ਜੇ ਆਪਾਂ ਇਸ ਸੋਚ ਵਿੱਚ ਪੈ ਜਾਂਦੇ ਹਾਂ ਤਾਂ ਫਿਰ ਇਹਦਾ ਇੱਕੋ ਹੀ ਕਾਰਨ ਹੁੰਦਾ ਹੈ ਕਿ ਜੋ ਆਪਾਂ ਪਾਠ ਕਰਦੇ ਹਾਂ, ਜਿਸ ਵੇਲੇ ਸਿਮਰਨ ਕਰਦੇ ਹਾਂ, ਆਪਣਾ ਮਨ ਜੋ ਹੈ ਵਾਹਿਗੁਰੂ ਜੀ ਦੇ ਵਿੱਚ ਸਿਮਰਨ ਦੇ ਵਿੱਚ ਇਕਾਗਰ ਨਹੀਂ ਹੋ ਰਿਹਾ ਹੈ। ਤਾਂ ਪਹਿਲਾਂ ਆਪਣੇ ਮਨ ਨੂੰ ਆਪਾਂ ਨੂੰ ਇਕਾਗਰ ਕਰਨਾ ਹੈ, ਇੱਕ ਚਿੱਤ ਹੋ ਕੇ ਸ਼ਬਦ ਦਾ ਜਾਪ ਕਰਨਾ ਹੈ। ਫਿਰ ਹੌਲੇ ਹੌਲੇ ਵੇਖਿਓ ਕਿ ਕਿਸ ਤਰ੍ਹਾਂ ਤੁਹਾਡੀ ਸਾਰੀ ਮਨੋਕਾਮਨਾ ਵਾਹਿਗੁਰੂ ਜੀ ਛੇਤੀ ਤੋਂ ਛੇਤੀ ਪੂਰੀ ਕਰਦੇ ਨੇ। ਤੁਹਾਨੂੰ ਬਾਣੀ ਵਿੱਚੋਂ ਸਕੂਨ ਲੱਭਣਾ ਹੈ, ਖੁਸ਼ੀ ਲੱਭਣੀ ਹੈ। ਜਿਵੇਂ ਹੁੰਦਾ ਹੈ ਨਾ, ਆਪਾਂ ਕੋਈ ਕੰਮ ਕਰਦੇ ਹਾਂ, ਆਪਾਂ ਨੂੰ ਜੇ ਉਸ ਕੰਮ ਤੋਂ ਖੁਸ਼ੀ ਮਿਲਦੀ ਹੈ ਤਾਂ ਆਪਾਂ ਉਸ ਨੂੰ ਕਰਦੇ ਹਾਂ। ਇਸੇ ਤਰ੍ਹਾਂ ਆਪਾਂ ਨੂੰ ਬਾਣੀ ਵਿੱਚੋਂ ਸਕੂਨ, ਖੁਸ਼ੀ ਲੱਭਣੀ ਹੈ ਤੇ ਉਹਦੇ ਵਿੱਚ ਇੰਨਾ ਮਗਨ ਹੋ ਜਾਣਾ ਹੈ ਕਿ ਆਪਣੇ ਆਪ ਨੂੰ ਭੁਲਾ ਕੇ ਸਿਰਫ ਆਪਾਂ ਨੂੰ ਜਾਪ ਕਰਨਾ ਹੈ। ਫਿਰ ਦੇਖਣਾ ਜੀ, ਤੁਹਾਡਾ ਮਨ ਵੀ ਪਵਿੱਤਰ ਵੀ ਹੋਵੇਗਾ ਤੇ ਬਾਣੀ ਵਿੱਚ ਜ਼ਿਆਦਾ ਤੋਂ ਜ਼ਿਆਦਾ ਵੀ ਆਪਣਾ ਧਿਆਨ ਲੱਗੇਗਾ। ਜਦੋਂ ਬਾਣੀ ਵਿੱਚੋਂ ਤੁਹਾਨੂੰ ਸਕੂਨ ਮਿਲਣ ਲੱਗਿਆ ਤਾਂ ਉਦੋਂ ਵਾਹਿਗੁਰੂ ਜੀ ਦੀ ਕਿਰਪਾ ਆਪਣੇ ਆਪ ਹੀ ਹੋ ਜਾਂਦੀ ਹੈ। ਸੋ ਇਸ ਚੀਜ਼ ਦਾ ਆਪਾਂ ਨੂੰ ਧਿਆਨ ਰੱਖਣਾ ਹੈ। ਕਈ ਵਾਰੀ ਇਹ ਵੀ ਹੁੰਦਾ ਹੈ ਕਿ ਨਾਮ ਜਪਦੇ ਹੋਏ ਜਾਂ ਫਿਰ ਪਾਠ ਕਰਦੇ ਕਰਦੇ ਵੀ ਆਪਣੀਆਂ ਜੋ ਮੁਸ਼ਕਲਾਂ ਨੇ ਉਹ ਥੋੜ੍ਹੀ ਵਧਣ ਲੱਗ ਜਾਂਦੀਆਂ ਨੇ ਤੇ ਇਸ ਤੋਂ ਆਪਾਂ ਨੂੰ ਘਬਰਾਉਣਾ ਨਹੀਂ। ਇਹ ਖੁਸ਼ੀ ਦੀਆਂ ਤੇ ਚੰਗੇ ਸਮੇਂ ਆਉਣ ਦੀ ਨਿਸ਼ਾਨੀਆਂ ਹੁੰਦੀਆਂ ਨੇ ਕਿ ਜਿਵੇਂ ਜਿਵੇਂ ਆਪਾਂ ਨਾਮ ਜਪਦੇ, ਪਾਠ ਕਰਦੇ, ਕਈ ਵਾਰ ਆਪਣੀ ਮੁਸ਼ਕਲਾਂ ਵੀ ਪੈਦਾ ਹੋ ਜਾਂਦੀਆਂ ਨੇ, ਵੱਧ ਵੀ ਜਾਂਦੀਆਂ ਨੇ ਤੇ ਇਸ ਤੋਂ ਆਪਾਂ ਨੂੰ ਘਬਰਾਉਣਾ ਨਹੀਂ ਤੇ ਵਾਹਿਗੁਰੂ 'ਤੇ ਵਿਸ਼ਵਾਸ ਰੱਖਣਾ ਹੈ। ਇਹ ਨਿਸ਼ਾਨੀ ਹੁੰਦੀ ਹੈ ਕਿ ਸਾਡੇ ਉੱਤੇ ਵਾਹਿਗੁਰੂ ਜੀ ਦੀ ਨਜ਼ਰ ਪੈ ਗਈ ਹੈ। ਨਜ਼ਰ ਪੈ ਗਈ ਹੈ ਤਾਂ ਸਾਡਾ ਇਮਤਿਹਾਨ ਸ਼ੁਰੂ ਹੋ ਗਿਆ, ਸਾਡੀ ਪ੍ਰੀਖਿਆ ਸ਼ੁਰੂ ਹੋ ਗਈ ਹੈ। ਜਿਵੇਂ ਇੱਕ ਬੱਚਾ ਪੜ੍ਹਾਈ ਕਰਦਾ ਹੈ ਤੇ ਸਾਲ ਦੇ ਲਾਸਟ ਵਿੱਚ ਉਹਦਾ ਇਮਤਿਹਾਨ ਹੁੰਦਾ ਹੈ, ਪ੍ਰੀਖਿਆ ਹੁੰਦੀ ਹੈ, ਪੇਪਰ ਹੁੰਦੇ ਹੈ ਤੇ ਜੋ ਪੇਪਰ ਹੁੰਦੇ ਨੇ ਉਹਦੇ ਵਿੱਚ ਜੋ ਹੈ ਸਖਤਾਈ ਤਾਂ ਵੱਧਦੀ ਹੀ ਹੈ। ਇਸੇ ਤਰ੍ਹਾਂ ਜਿਵੇਂ ਆਪਾਂ ਪਾਠ ਕਰਦੇ ਹਾਂ, ਪੂਰਾ ਸਾਲ ਕਰਦੇ ਹਾਂ, ਜਿੰਨਾ ਵੀ ਸਮਾਂ ਕਰਦੇ ਹਾਂ, ਉਸ ਤੋਂ ਬਾਅਦ ਵਾਹਿਗੁਰੂ ਜੀ ਸਾਡੀ ਪ੍ਰੀਖਿਆ ਲੈਂਦੇ ਨੇ ਤੇ ਪ੍ਰੀਖਿਆ ਲੈਣ ਵੇਲੇ ਥੋੜ੍ਹੇ ਬਹੁਤੇ ਜੋ ਹੈ ਮੁਸ਼ਕਿਲਾਵਾਂ ਤਾਂ ਜ਼ਰੂਰ ਆਉਂਦੀਆਂ ਹੀ ਨੇ ਤੇ ਇਸ ਤੋਂ ਆਪਾਂ ਨੂੰ ਡਰਨਾ ਨਹੀਂ, ਘਬਰਾਉਣਾ ਨਹੀਂ ਤੇ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਨਹੀਂ ਛੱਡਣਾ। ਤੇ ਜਦੋਂ ਆਪਾਂ ਇਹ ਕਰਨ ਲੱਗ ਜਾਣਗੇ ਤੇ ਆਪਣੇ ਉੱਤੇ ਵਾਹਿਗੁਰੂ ਜੀ ਦੀ ਜੋ ਕਿਰਪਾ ਹੈ ਉਹ ਛੇਤੀ ਹੀ ਹੋਵੇਗੀ।
ਤੇ ਵਾਹਿਗੁਰੂ ਜੀ ਆਪਾਂ ਨੂੰ ਪਰਖਣਗੇ ਕਿ ਇਹ ਆਪਣੇ ਇਮਤਿਹਾਨ ਵਿੱਚ ਪੂਰਾ ਉਤਰਿਆ, ਖਰਾ ਉਤਰਿਆ ਜਾਂ ਨਹੀਂ, ਇਹ ਆਪਣੀ ਪ੍ਰੀਖਿਆ ਵਿੱਚ ਪਾਸ ਹੋਇਆ ਜਾਂ ਨਹੀਂ। ਤਾਂ ਆਪਾਂ ਨੂੰ ਇਹ ਪੂਰਾ ਧਿਆਨ ਰੱਖਣਾ ਹੈ ਕਿ ਆਪਣੇ ਮਨ ਨੂੰ ਜੋ ਹੈ ਡੋਲਣ ਨਹੀਂ ਦੇਣਾ ਤੇ ਇੱਧਰ ਉੱਧਰ ਆਪਣੇ ਵਿਚਾਰਾਂ ਨੂੰ ਜੋ ਹੈ ਧਿਆਨ ਨੂੰ ਨਹੀਂ ਜਾਣ ਦੇਣਾ। ਸਿਰਫ ਬਾਣੀ ਪੜ੍ਹਦੇ ਹੋ ਤਾਂ ਬਾਣੀ ਵਿੱਚ ਹੀ ਧਿਆਨ ਲਗਾਉਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਆਪਣਾ ਜੀਵਨ ਵੀ ਸਫਲ ਹੋਵੇਗਾ। ਗੁਰਬਾਣੀ ਦਾ ਨਾਮ ਦਾ ਜਾਪ ਜੋ ਆਪਾਂ ਕਰਾਂਗੇ, ਉਹਦਾ ਆਪਣੇ ਘਰ ਵਿੱਚ ਵੀ ਚੰਗਾ ਅਸਰ ਹੋਵੇਗਾ, ਆਪਣੇ ਬੱਚਿਆਂ ਉੱਤੇ ਵੀ ਚੰਗਾ ਅਸਰ ਪਵੇਗਾ। ਤੇ ਇਹ ਜਾਪ ਕਰੋ ਜੀ, 11 ਦਿਨ ਇਹ ਸ਼ਬਦ ਦਾ ਜਾਪ ਜ਼ਰੂਰ ਕਰੋ। ਵਾਹਿਗੁਰੂ ਜੀ ਹੌਲੇ ਹੌਲੇ ਆਪ ਜੀ ਦੇ ਕਿਰਪਾ ਜ਼ਰੂਰ ਕਰਨਗੇ। ਉਮੀਦ ਕਰਦੀ ਹਾਂ ਆਪ ਜੀ ਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੈ ਤਾਂ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਜੀ, ਤਾਂ ਕਿ ਸ਼ੇਅਰ ਕਰਨ ਦੇ ਨਾਲ ਇਹ ਵੀਡੀਓ ਦੂਜਿਆਂ ਤੱਕ ਵੀ ਪਹੁੰਚੇ, ਤਾਂ ਜਿੰਨਾ ਵੀ ਆਪਣਾ ਯੋਗਦਾਨ ਹੋ ਸਕੇ ਬਾਣੀ ਦੇ ਨਾਲ ਜੋੜਨ ਦਾ ਤੇ ਆਪਾਂ ਜੋੜ ਸਕੀਏ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।